ਉਹਨੂੰ ਸ਼ੇਡ ਹੋ ਰਹੀ ਹੈ ਵਿਕਰਮ।
ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਅੱਜ ਦੁਸਹਿਰਾ ਦਾ ਦਿਨ ਪੁਰਬ ਮਨਾਇਆ ਜਾ ਰਿਹਾ ਵਾ, ਕਿੰਨੇ ਸਮਾਂ ਹੋ ਗਿਆ ਵਾ ਤੁਹਾਨੂੰ ਇੱਥੇ ਦੁਸਹਿਰਾ ਲਾਉਂਦੇ ਨੂੰ?
ਦੇਖੋ, ਮਾਲਕ ਦੀ ਇਹ ਕਹਿ ਸਕਦੇ ਹਾਂ ਵੀ ਅਸੀਂ ਜਦ ਦੀ ਹੋਸ਼ ਸੰਭਾਲੀ ਹੈ, ਉਦੋਂ ਦੀ ਰਾਮਲੀਲਾ ਹੁੰਦੀ ਹੈ।
ਠੀਕ ਹੈ ਜੀ।
ਇਹ 53 ਸਾਲ ਹੋ ਗਏ ਰਾਮਲੀਲਾ ਹੁੰਦੀ ਔਰ ਦੁਸਹਿਰਾ ਦੇ ਨਾਲ ਚੱਲਦੇ ਪਹਿਲਾਂ।
ਰਾਮਲੀਲਾ ਜਿਹੜੀ ਹੁੰਦੀ ਹੈ, ਕਿੰਨੇ ਦਿਨ ਦੀ ਹੁੰਦੀ ਹੈ ਇੱਥੇ?
11 ਦਿਨ ਦੀ।
11 ਦਿਨ ਦੀ ਰਾਮਲੀਲਾ ਕਰਾਈ ਜਾ ਰਹੀ ਹੈ ਤੇ 53 ਸਾਲ ਤੋਂ ਤੁਸੀਂ ਲਗਾਤਾਰ ਇਹ ਸੇਵਾ ਨਿਭਾ ਰਹੇ ਹੋ?
ਹਾਂਜੀ।
ਠੀਕ ਹੈ ਜੀ। ਤੇ ਇਸ ਵਾਰ ਕੀ ਖਾਸ ਰੱਖਿਆ ਸੀਗਾ? ਪ੍ਰੋਟੋਕਾਲ ਦੇ ਕਿਹੜੇ ਕਿਹੜੇ ਇੰਤਜ਼ਾਮ ਸੀਗੇ ਤੁਹਾਡੇ?
ਹਮੇਸ਼ਾ ਹੀ ਤਰ੍ਹਾਂ ਜਿਵੇਂ ਅੱਗੇ ਹੁੰਦਾ ਉਦਾਂ ਹੀ ਸੀਗਾ, ਤਬਦੀਲੀ ਕੋਈ ਨਹੀਂ। ਸਿਰਫ ਇੱਕ ਇਹ ਸੀਗਾ ਕੋਈ ਪਬਲਿਕ ਨੂੰ ਕਿੱਦਾਂ ਕੰਟਰੋਲ ਕਰਨਾ, ਉਹਦੇ ਵਿੱਚ ਪੁਲਿਸ ਵਾਲਿਆਂ ਨੇ ਔਰ ਸਾਡੇ ਜਿਹੜੇ ਵਰਕਰ ਆ ਉਹਨਾਂ ਨੇ ਧੰਨਵਾਦ ਕੀਤਾ ਬਹੁਤ।
ਤੇ ਕਿੰਨੇ ਫੁੱਟ ਦਾ ਰਾਵਣ ਸੀਗਾ ਇਸ ਵਾਰ?
ਇਹ ਅੰਦਾਜ਼ਾ 30 ਕੁ ਫੁੱਟ ਹੋਊ।
30 ਫੁੱਟ ਦਾ। ਪਿਛਲੀ ਵਾਰ ਮੇਰੇ ਖਿਆਲ ਨਾਲ ਜ਼ਿਆਦਾ ਵੱਡਾ ਸੀਗਾ ਰਾਵਣ ਕਿ 30 ਫੁੱਟ ਦਾ ਹੀ ਸੀਗਾ?
ਇਹ ਇੰਨਾ ਕੁ ਆਂਦਾ ਜੀ।
30 ਫੁੱਟ ਦਾ ਰਾਵਣ ਸੀਗਾ। ਠੀਕ ਹੈ ਜੀ। ਤੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਤਾਂ ਮੈਸੇਜ ਦੇਣਾ ਚਾਹੂੰਗਾ ਨੌਜਵਾਨਾਂ ਨੂੰ, ਬੱਚਿਆਂ ਨੂੰ, ਭਈ ਨਸ਼ਿਆਂ ਤੋਂ ਮੁਕਤ ਹੋ ਕੇ ਧਰਮ ਨਾਲ ਜੁੜੋ, ਧਰਮ ਦੀ ਸੇਵਾ ਕਰੋ। ਧਰਮ ਨਾਲ ਜੁੜਨ ਵਾਸਤੇ ਅਸੀਂ ਇਸ ਵਾਰੀ ਘੱਟ ਤੋਂ ਘੱਟ 20-25 ਮੁੰਡੇ ਨਵੇਂ ਤਿਆਰ ਕੀਤੇ ਆ, ਜਿਹੜੇ ਰਾਮਲੀਲਾ 'ਚ ਰੋਲ ਅਦਾ ਕਰਨ। ਔਰ ਅਸੀਂ ਸਾਰੀ ਪਬਲਿਕ ਅੱਗੇ, ਬੱਚੇ ਜਿਹੜੇ ਨੌਜਵਾਨ ਪੜ੍ਹਦੇ ਆ, ਉਹਨਾਂ ਅੱਗੇ ਬੇਨਤੀ ਕਰਦੇ ਆ, ਪੜ੍ਹੋ ਵੀ ਰੱਜ ਕੇ ਔਰ ਧਾਰਮਿਕ ਸੇਵਾ ਵੀ ਕਰੋ ਰੱਜ ਕੇ ਔਰ ਮਾਂ ਪਿਓ ਦੀ ਵੀ ਸੇਵਾ ਕਰੋ ਰੱਜ ਕੇ।
ਅੱਛਾ, ਇਹ ਮੈਂ ਲਾਸਟ ਇਹ ਹੈ ਕਿ ਇਹ ਮਨਾਇਆ ਕਿੱਥੇ ਜਾ ਰਿਹਾ ਦੁਸਹਿਰਾ ਇਸ ਵਾਰ?
ਇਹਨੂੰ ਪਾਣੀ ਵਾਲੀ ਟੈਂਕੀ ਕਹਿੰਦੇ ਵੈਸੇ ਤਾਂ। ਅਸੀਂ ਇਹਨੂੰ ਕਾਗਜ਼ਾਂ 'ਚ ਦੁਰਗਾ ਰਾਮਲੀਲਾ ਕਲੱਬ, ਰਾਮਲੀਲਾ ਗਰਾਊਂਡ ਘੋਸ਼ਿਤ ਕੀਤਾ ਹੈ।
ਜਵਾਹਰ ਨਗਰ ਕੈਂਪ 'ਚ?
ਹਾਂਜੀ, ਰਾਮਲੀਲਾ ਕੋਲ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਨਾਲ ਵਾਈਸ ਪ੍ਰਧਾਨ।
ਕੀ ਕਹਿਣਾ ਚਾਹੋਗੇ? ਅੱਜ ਦੁਸਹਿਰੇ ਦਾ ਪੁਰਬ ਸੀਗਾ, ਬੁਰਾਈ ਤੇ ਅੱਛਾਈ ਦੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਬੁਰਾਈ ਤੇ ਅੱਛਾਈ ਦੀ ਜਿੱਤ ਹੈ ਜੀ। ਰਾਮਲੀਲਾ ਅਸੀਂ ਪਿਛਲੇ 53 ਸਾਲ ਤੋਂ ਕਰਦੇ ਆ ਰਹੇ ਹਾਂ। ਇਸ ਦਾ ਮਤਲਬ ਇਹ ਹੈ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਨਸ਼ਿਆਂ ਤੋਂ ਦੂਰ ਹੋ ਕੇ ਤਾਂ ਆ ਧਾਰਮਿਕ ਕੰਮਾਂ ਦੇ ਵਿੱਚ ਆਪਣਾ ਦਾ ਜਿਹੜਾ ਰੁਝਾਨ ਹੈ ਉਹ ਆਏ, ਤਾਂ ਕਿ ਬੁਰੇ ਕੰਮਾਂ ਤੋਂ ਬਚ ਕੇ ਅੱਛੇ ਕੰਮਾਂ ਦੇ ਪਾਸੇ ਲੱਗਣ। ਔਰ ਪੂਰੇ 11 ਦਿਨ ਅਸੀਂ ਪੂਰਾ ਪਹਿਰਾ ਕੀਤਾ ਹੈ। ਤੁਸੀਂ ਪੁੱਛ ਰਹੇ ਸੀ ਪ੍ਰਧਾਨ ਜੀ ਨੂੰ, ਭਾਈ ਤੁਸੀਂ ਮਤਲਬ ਇੰਤਜ਼ਾਮ, ਇਹ ਇੰਤਜ਼ਾਮ ਸਾਡੇ ਪੁਲਿਸ ਦੇ ਵੀ ਸੀ, ਸਾਡੇ ਆਪਣੇ ਵੀ ਸੀਗੇ, ਕਿਉਂਕਿ ਅਸੀਂ ਪੂਰੇ ਪਹਿਰਾ ਦੇ ਕੇ ਆ ਸਾਰੀ ਦੁਨੀਆ ਨੂੰ ਆਪਣੇ ਕੰਟਰੋਲ 'ਚ ਕੀਤਾ ਤਾਂ ਕਿ ਕੋਈ ਸ਼ਰਾਰਤ ਨਾ ਕਰੇ। ਇਸ ਕਰਕੇ ਅਸੀਂ ਪੂਰੇ ਯਾਰਾਂ ਨੇ ਪੂਰੀ ਮਿਹਨਤ ਕਰਕੇ ਆ ਪ੍ਰਭ ਨੂੰ ਸਿਰੇ ਲਾਇਆ।
ਤੇ ਜਿਹੜੇ ਰਾਮਲੀਲਾ ਦੇ ਕਲਾਕਾਰ ਸੀ, ਉਹ ਕਿੱਥੋਂ ਆਏ ਸੀ?
ਰਾਮਲੀਲਾ ਕਲਾਕਾਰ ਸਾਰੇ ਇੱਥੋਂ ਦੇ ਨੇ, ਤਕਰੀਬਨ 4-5 ਮੁੰਡੇ ਆਪਣੇ ਢੋਲੇਵਾਲ ਤੋਂ ਨੇ। ਉਹਨਾਂ ਨੇ ਦਮਨ ਕੁਮਾਰ ਜੀ ਡਾਇਰੈਕਟਰ ਨੇ, ਬਹੁਤ ਹੀ ਅੱਛੇ ਤਰੀਕੇ ਦੇ ਨਾਲ, ਬਹੁਤ ਅੱਛੇ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਉਹਨਾਂ ਨੇ ਰਾਮਲੀਲਾ ਜਿਹੜੀ ਚਲਾਈ ਹੈ।
ਠੀਕ ਹੈ ਜੀ।
ਹਾਂਜੀ, ਬਹੁਤ ਹੀ ਵਧੀਆ ਬੰਦੇ ਨੇ।
ਤੇ ਇਸੇ ਤਰ੍ਹਾਂ ਹੀ ਕੰਟੀਨਿਊ ਹਰ ਸਾਲ ਪ੍ਰੋਗਰਾਮ ਚੱਲਦਾ ਰਹੇਗਾ, ਕਿਉਂਕਿ 53 ਸਾਲ ਤਾਂ ਤੁਹਾਨੂੰ ਹੋ ਚੁੱਕੇ ਨੇ।
ਹਾਂਜੀ, ਇਹ ਦੇਖੋ ਜੀ, ਬੰਦੇ ਆਉਂਦੇ ਜਾਂਦੇ ਰਹਿੰਦੇ ਨੇ, ਲੇਕਿਨ ਇਹ ਜਿਹੜੀ ਰਾਮਲੀਲਾ ਹੈ, ਇਹ ਚੱਲਦੀ ਰਹਿਣੀ ਹੈ। ਪ੍ਰਭੂ ਰਾਮ ਦਾ ਨਾਮ ਚੱਲਦਾ ਰਹਿਣਾ ਔਰ ਚੱਲਦਾ ਰਹੇਗਾ।
ਤੇ ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋ ਕੀ ਦੇਣਾ?
ਸਮਾਜ ਨੂੰ ਮੈਸੇਜ ਇਹੀ ਹੈ ਜੀ ਕਿ ਸਾਰੇ ਬੁਰੇ ਕੰਮਾਂ ਤੋਂ ਬਚ ਕੇ ਇਹੋ ਜਿਹੇ ਧਾਰਮਿਕ ਜਿਹੜੇ ਸਮਾਗਮ ਹੈ, ਉਹਨਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਔਰ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਜੀਣੀ ਚਾਹੀਦੀ ਹੈ, ਨਾ ਕਿ ਨਰਕ 'ਚ ਨਸ਼ਿਆਂ ਦੇ ਵਿੱਚ ਜਾ ਕੇ। ਇਹ ਮੈਸੇਜ ਹੈ ਜੀ ਸਾਡੇ ਸਾਰੇ।
ਪ੍ਰਧਾਨ ਸਾਹਿਬ, ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਜਵਾਹਰ ਨਗਰ ਕੈਂਪ ਦੇ ਵਿੱਚ ਸ਼੍ਰੀ ਮਾਂ ਦੁਰਗਾ ਰਾਮਲੀਲਾ ਦੇ ਕਲੱਬ ਜਿਹੜਾ ਹੈਗਾ ਵਾ, ਉਹਨਾਂ ਵੱਲੋਂ ਇਹ ਕਰਾਈ ਜਾ ਰਹੀ ਹੈ ਤੇ ਹਰ ਸਾਲ 53 ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਇਸੇ ਤਰ੍ਹਾਂ ਹੀ ਰਾਮਲੀਲਾ ਔਰ ਦੁਸਹਿਰਾ ਦਾ ਪੁਰਬ ਇਹ ਮਨਾਉਂਦੇ ਨੇ ਔਰ ਇਸੇ ਤਰ੍ਹਾਂ ਅੱਗੇ ਵੀ ਲਗਾਤਾਰ ਮਨਾਉਂਦੇ ਰਹਿਣਗੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।